ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਤੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਆ, ਉਹ ਆਪਾਂ ਕੱਦੂਆਂ ਦੇ ਉੱਪਰ ਬਣਾ ਰਹੇ ਆ। ਕੱਦੂਆਂ ਦੇ ਉੱਪਰ ਜਿਹੜਾ ਫਲ ਆਉਂਦਾ, ਜਿਹਨੂੰ ਫੁੱਲ ਵੀ ਕਹਿ ਸਕਦੇ ਆ, ਫਲ ਵੀ ਆ ਕੱਦੂਆਂ ਦਾ, ਇਹ ਵਾਰ-ਵਾਰ ਆ ਜਾਂਦਾ, ਝੜ ਜਾਂਦਾ, ਆ ਜਾਂਦਾ, ਝੜ ਜਾਂਦਾ। ਇਹਦੇ ਵਾਸਤੇ ਆਪਾਂ ਕੀ ਕਰੀਏ? ਇਹਦੇ ਵਾਸਤੇ ਇੱਕ ਨਹੀਂ, ਅਨੇਕਾਂ ਹੀ ਤਰੀਕੇ ਆ ਇਹਨੂੰ ਸਕਸੈਸ ਕਰਨ ਦੇ। ਅੱਜ ਆਪਾਂ ਦੋ ਤਰੀਕਿਆਂ ਬਾਰੇ ਗੱਲਬਾਤ ਕਰਾਂਗੇ, ਜਿਹੜੇ ਹਰ ਇੱਕ ਬੰਦਾ ਹੀ ਅਫੋਰਡ ਕਰ ਸਕਦਾ। ਇਹਦੇ ਵਿੱਚ ਕਿਸੇ ਚੀਜ਼ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਬਸ ਸਾਨੂੰ ਥੋੜ੍ਹਾ ਜਿਹਾ ਗਿਆਨ ਹੋਣਾ ਚਾਹੀਦਾ ਵੀ ਆਪਾਂ ਕਿਵੇਂ ਕਿਵੇਂ ਕੀ ਕੀ ਕਰਨਾ। ਫੁੱਲ ਜਾਂ ਫਲ ਦੇ ਝੜਨ ਦੇ ਕਈ ਕਾਰਨ ਹੋ ਸਕਦੇ ਆ, ਜਿਵੇਂ ਮੌਸਮ ਦੇ ਵਿੱਚ ਤਬਦੀਲੀ ਦਾ ਹੋਣਾ, ਜ਼ਿਆਦਾ ਗਰਮੀ, ਮਿੱਟੀ ਦੇ ਵਿੱਚ ਤੱਤਾਂ ਦੀ ਕਮੀ ਅਤੇ ਜਿਹੜੀ ਬੱਲ ਹੁੰਦੀ ਆ ਜਾਂ ਪੌਦਾ ਹੁੰਦਾ, ਉਹਨੂੰ ਸਹੀ ਟਾਈਮ 'ਤੇ ਜਿਹੜਾ ਪਾਣੀ ਦਾ ਨਾ ਲੱਗਣਾ। ਇਹ ਅੱਡੋ ਅੱਡ ਕਾਰਨ ਹੁੰਦੇ ਆ। ਜਦੋਂ ਮਿੱਟੀ ਦੇ ਵਿੱਚ ਤੱਤਾਂ ਦੀ ਕਮੀ ਹੋ ਜਾਂਦੀ ਆ, ਉਦੋਂ ਬੱਲ ਵਧੀ ਤਾਂ ਜਾਂਦੀ ਆ, ਪਰ ਜਿਹੜੇ ਉਹਦੇ ਉੱਪਰ ਫੁੱਲ ਆਉਂਦੇ ਆ, ਉਹ ਝੜਨੇ ਸ਼ੁਰੂ ਹੋ ਜਾਂਦੇ ਆ। ਕੱਦੂਆਂ ਦੇ ਉੱਪਰ ਦੋ ਤਰ੍ਹਾਂ ਦੇ ਫੁੱਲ ਆਉਂਦੇ ਆ, ਇੱਕ ਮੇਲ, ਇੱਕ ਫੀਮੇਲ। ਸਾਨੂੰ ਇਹਦੀ ਪਹਿਚਾਣ ਬਸ ਕਰਨੀ ਜ਼ਰੂਰੀ ਹੁੰਦੀ ਆ। ਜਿਹੜੇ ਮੇਲ ਫੁੱਲ ਹੁੰਦੇ ਆ, ਉਹਨਾਂ ਦੀ, ਆਹ ਮੇਲ ਫੁੱਲ ਆ, ਇਹਦੀ ਜਿਹੜੀ ਡੰਡੀ ਆ ਨੀਚੇ ਵਾਲੀ, ਉਹ ਫੀਮੇਲ ਫੁੱਲ ਦੇ ਨਾਲੋਂ ਕਾਫੀ ਲੰਬੀ ਹੁੰਦੀ ਆ। ਜਿਹੜਾ ਫੀਮੇਲ ਫੁੱਲ ਹੁੰਦਾ, ਉਹ ਆਹ ਆ ਗਿਆ, ਉਹਦੀ ਜਿਹੜੀ ਡੰਡੀ ਹੁੰਦੀ ਆ ਬਹੁਤ ਛੋਟੀ ਹੁੰਦੀ ਆ। ਜਿਹੜਾ ਮੇਲ ਹੁੰਦਾ, ਮੇਲ ਫੁੱਲ ਹੁੰਦਾ, ਉਹਦਾ ਕੋਈ ਫਰੂਟ ਨਹੀਂ ਬਣਦਾ। ਜਿਹੜਾ ਫਰੂਟ ਬਣਦਾ, ਜਿਹੜਾ ਫਲ ਬਣਦਾ, ਉਹ ਫੀਮੇਲ ਜਿਹੜਾ ਫੁੱਲ ਹੁੰਦਾ, ਉਹਦੇ ਤੋਂ ਬਣਦਾ ਗਾ। ਹੁਣ ਇਹਨੂੰ ਸਕਸੈਸ ਕਰਨ ਦੇ ਦੋ ਤਿੰਨ ਤਰੀਕੇ ਆ। ਤਰੀਕੇ ਤਾਂ ਹੋਰ ਵੀ ਬਥੇਰੇ ਆ, ਪਰ ਆਪਾਂ ਦੋ ਤਿੰਨ ਹੀ ਅੱਜ ਤੁਹਾਨੂੰ ਦੱਸਾਂਗੇ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਊਗੀ ਇਸ ਚੀਜ਼ ਦੇ ਨਾਲ। ਹੁਣ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਤਰੀਕਾ ਹੈਗਾ, ਗੁੜ ਲੈ ਲੈਣਾ। ਗੁੜ ਨੂੰ ਪਾਣੀ ਦੇ ਵਿੱਚ ਘੋਲ ਲੈਣਾ, ਉਹਦਾ ਘੋਲ ਬਣਾ ਲੈਣਾ। ਜਿੰਨੀ ਵੀ ਤੁਹਾਡੇ ਕੋਲੇ, ਮੰਨ ਕੇ ਚੱਲ, ਜੇ ਤਾਂ ਵੱਧ ਬੱਲਾਂ ਲਾਈਆਂ ਹੋਈਆਂ ਤਾਂ ਉਸ ਹਿਸਾਬ ਨਾਲ ਘੋਲ ਬਣਾ ਲੈਣਾ, ਜੇ ਘੱਟ ਆ, ਮੰਨ ਕੇ ਚੱਲ ਪੰਜ ਸੱਤ ਬੱਲਾਂ ਹੈਗੀਆਂ, ਫਿਰ ਉਸ ਹਿਸਾਬ ਨਾਲ ਬਣਾਉਣਾ। ਉਹਨੂੰ ਕਿਸੇ ਪੰਪ ਦੀ ਮਦਦ ਦੇ ਨਾਲ ਸਾਰੀਆਂ ਬੱਲਾਂ ਦੇ ਉੱਪਰ ਛਿੜਕਾਅ ਕਰ ਦੇਣਾ। ਉਹਦੇ ਨਾਲ ਕੀ ਹੋਊਗਾ? ਜਿਹੜੀਆਂ ਮਧੂ ਮੱਖੀਆਂ, ਛੋਟੀਆਂ ਮੱਖੀਆਂ ਹੁੰਦੀਆਂ, ਉਹ ਇੱਕ ਦੂਜੇ ਆਉਣਗੀਆਂ ਉਹਦੇ 'ਤੇ, ਇੱਕ ਦੂਜੇ ਦੇ ਫੁੱਲਾਂ ਦੇ ਵਿੱਚ ਜਾਣਗੀਆਂ ਅਤੇ ਉਹਦੇ ਨਾਲ ਕੀ ਆ, ਜਿਹੜਾ ਸਾਡਾ ਫਰੂਟ ਆ ਉਹ ਸਕਸੈਸ ਹੋ ਜਾਊਗਾ। ਦੂਸਰਾ ਤਰੀਕਾ, ਤਰੀਕਾ ਪਹਿਲੇ ਵਾਲਾ ਵੀ ਬਹੁਤ ਜ਼ਿਆਦਾ ਸਕਸੈਸ ਆ ਅਤੇ ਜਿਹੜਾ ਆਹ ਤਰੀਕਾ ਤੁਹਾਨੂੰ ਦੱਸਣ ਲੱਗਿਆ, ਇਹ ਵੀ ਬਹੁਤ ਜ਼ਿਆਦਾ ਸਕਸੈਸ ਆ। ਇਹਦੇ ਵਿੱਚ ਕੀ ਕਰਨਾ, ਜਿਹੜਾ ਮੇਲ ਫੁੱਲ ਹੁੰਦਾ ਉਹਨੂੰ ਤੋੜ ਲੈਣਾ ਇੱਦਾਂ ਕਰਕੇ। ਉਸ ਤੋਂ ਬਾਅਦ ਜਿਹੜਾ ਇਹਦੇ ਉੱਪਰ ਆਹ ਫਲ ਜਿਹਾ ਲੱਗਿਆ ਹੋਇਆ ਹੈਗਾ, ਇਹਨੂੰ ਤੋੜ ਲੈਣਾ, ਇਹਨੂੰ ਲਾਹ ਕੇ ਪਰੇ ਸੁੱਟ ਦੇਣਾ। ਉਹਦੇ ਵਿੱਚੋਂ ਇੱਕ ਪੌਦਾ ਟਾਈਪ ਨਿਕਲਦਾ, ਜਿਹਨੂੰ ਪਰਾਗ ਕਹਿੰਦੇ ਆ। ਆਹ ਨਿਕਲੂਗਾ ਉਹਦੇ ਵਿੱਚੋਂ। ਇਹਨੂੰ ਬਿਲਕੁਲ ਹਲਕਾ ਹਲਕਾ ਜਿਹਾ ਲਾਹ ਲੈਣਾ। ਇਹਨੂੰ ਲਾਹੁਣ ਤੋਂ ਬਾਅਦ ਜਿਹੜੇ ਫੀਮੇਲ ਫੁੱਲ ਆ, ਉਹਨਾਂ ਦੇ ਉੱਪਰ ਲਾਉਣਾ ਇਹਨੂੰ, ਇੱਦਾਂ ਇੱਦਾਂ ਕਰਕੇ ਸਾਰਿਆਂ ਦੇ ਉੱਪਰ ਲਾ ਦੇਣਾ ਪੋਲਾ ਪੋਲਾ।
ਇੱਦਾਂ ਜਦੋਂ ਆਪਾਂ ਇਹਦੇ ਉੱਪਰ ਲਾਵਾਂਗੇ, ਬਸ ਇਹ ਕੁਦਰਤੀ ਪ੍ਰਜਨਨ ਹੋ ਜਾਂਦਾ ਇਹਨਾਂ ਦਾ। ਇਹਦੇ ਨਾਲ ਬਹੁਤ ਜ਼ਿਆਦਾ ਜਿਹੜੇ ਕੱਦੂ ਆ ਉਹ ਸਕਸੈਸ ਹੁੰਦੇ ਆ। ਸਾਰਿਆਂ ਦੇ ਉੱਪਰ ਲਾ ਦੇਣਾ। ਇਹ ਜਿਹੜਾ 3 ਤੋਂ ਲੈ ਕੇ 4 ਜਿਹੜੇ ਫਲ ਹੁੰਦੇ ਆ, ਜਿਹੜੇ ਫੀਮੇਲ ਫਰੂਟ ਲੱਗਿਆ ਹੁੰਦਾ, ਉਹਦੇ 'ਤੇ ਇਸਤੇਮਾਲ ਕਰਨਾ। 3-4 ਤੋਂ ਬਾਅਦ ਇਹਨੂੰ ਚੇਂਜ ਕਰ ਦੇਣਾ, ਇਹਨੂੰ ਸੁੱਟ ਦੇਣਾ, ਦੂਸਰਾ ਨਵਾਂ ਲੈ ਲੈਣਾ। ਇੱਦਾਂ ਇੱਦਾਂ ਕਰਕੇ ਸਾਰਿਆਂ ਦੇ ਉੱਪਰ ਲਾ ਦੇਣਾ। ਇਹੀ ਜਿਹੜੀਆਂ ਮੱਖੀਆਂ ਕਰਦੀਆਂ, ਮੱਖੀਆਂ ਇੱਕ ਪੌਦੇ ਦੇ ਉੱਪਰ ਬੈਠਦੀਆਂ, ਫਿਰ ਦੂਸਰੇ 'ਚ ਜਾਂਦੀਆਂ, ਫਿਰ ਤੀਸਰੇ 'ਚ। ਇਹਦੇ ਨਾਲ ਕੀ ਹੈ, ਇਹਨਾਂ ਦਾ ਪ੍ਰਜਨਨ ਹੋ ਜਾਂਦਾ, ਸਕਸੈਸ ਹੋ ਜਾਂਦੇ ਆ। ਹੁਣ ਇਸ ਤੋਂ ਬਾਅਦ ਜਿਹੜਾ ਤੀਸਰਾ ਤਰੀਕਾ ਆਪਾਂ ਜਿਹੜਾ ਅਪਣਾਉਣਾ, ਉਹ ਪਾਣੀ ਦੇ ਵਿੱਚ ਸੋਨਾ ਘੋਲ ਲੈਣਾ। ਸੋਨਾ ਇਹ 12 ਤੋਂ ਲੈ ਕੇ ਤੇ 24 ਘੰਟੇ ਜੇ ਆਪਾਂ ਭਿਉਂ ਕੇ ਰੱਖ ਸਕਦੇ ਹਾਂ ਤਾਂ ਬਹੁਤ ਜ਼ਿਆਦਾ ਬੈਟਰ ਆ। ਇਹਨੂੰ ਸੋਨੇ ਨੂੰ ਜਿਹੜਾ 12 ਤੋਂ ਲੈ ਕੇ ਤੇ 24 ਘੰਟਿਆਂ ਤੱਕ ਭਿੱਜਿਆ ਹੋਇਆ, ਇਹਨੂੰ ਵਿੱਚੋਂ ਕੱਢ ਲੈਣਾ ਸੋਨੇ ਨੂੰ। ਕੱਢਣ ਤੋਂ ਬਾਅਦ ਕੋਈ ਜਾਦੂ ਨਹੀਂ, ਕੋਈ ਟੂਣਾ ਨਹੀਂ, ਇਹ ਤਾਂ ਕੁਦਰਤ ਦੀ ਇੱਕ ਪ੍ਰਕਿਰਿਆ ਆ ਗਈ। ਉਹਨੂੰ ਪੌਦੇ ਦੇ ਉੱਪਰ, ਪਹਿਲਾਂ ਲੋਕ ਜ਼ਿਆਦਾ ਕੀ ਕਰਦੇ ਸੀ, ਜੜ੍ਹਾਂ ਦੇ ਵਿੱਚ ਪਾ ਦਿੰਦੇ ਹੁੰਦੇ ਸੀਗੇ। ਇੱਦਾਂ ਸਾਰੇ ਪੌਦੇ ਦੇ ਉੱਪਰ ਛਿੜਕਾਓ ਕਰ ਦੇਣਾ ਇਹਦਾ। ਬਸ ਇਹਦਾ ਛਿੜਕਾਓ ਕਰਨ ਦੇ ਨਾਲ ਵੀ ਕੀ ਹੈ, ਇੱਕ ਲੌਜਿਕ ਹੀ ਹੈ ਇਹ। ਉਹਦੇ ਨਾਲ ਕੀ ਹੁੰਦਾ, ਕਈ ਚੀਜ਼ਾਂ ਜਿੱਦਾਂ ਸੁੰਡੀ ਵਗੈਰਾ ਹੁੰਦੀ ਹੈ ਜਾਂ ਕਈ ਵਾਰੀ ਕੋਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ, ਉਹ ਮਰ ਜਾਂਦੀਆਂ ਜਾਂ ਦੂਰ ਹੋ ਜਾਂਦੀਆਂ। ਬਸ ਇਹ ਜਿਹੜੇ ਤਰੀਕੇ ਆ, ਤਿੰਨ ਤਰੀਕੇ ਤੁਹਾਨੂੰ ਦੱਸੇ ਸੀਗੇ, ਇਹਦੇ ਨਾਲ ਲਗਭਗ ਜਿਹੜਾ ਫਲ ਆ ਉਹ ਸਕਸੈਸ ਹੋ ਜਾਊਗਾ। ਜੇ ਨਹੀਂ ਵੀ ਸਕਸੈਸ ਹੁੰਦਾ ਤਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਦੂਸਰੇ ਦੋ ਤਿੰਨ ਤਰੀਕੇ ਹੋਰ ਰਹਿ ਗਏ, ਉਹ ਤੁਹਾਨੂੰ ਦੱਸਾਂਗੇ। ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਵੀਡੀਓ ਆ ਤੁਹਾਨੂੰ ਪਸੰਦ ਆਈ ਹੋਊਗੀ। ਤੇ ਇਹਦੇ ਵਾਸਤੇ ਆਪਾਂ ਨੂੰ ਕਿਸੇ ਚੀਜ਼ ਦੀ ਵੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਇਹ ਜਿਹੜਾ ਤਰੀਕੇ ਤੁਹਾਨੂੰ ਦੱਸੇ ਆ, ਇਹ ਆਪਾਂ ਘਰ ਦੇ ਵਿੱਚ ਅਫੋਰਡ ਕਰ ਸਕਦੇ ਹਾਂ, ਹਰ ਇੱਕ ਬੰਦਾ ਅਫੋਰਡ ਕਰ ਸਕਦਾ, ਕਿਉਂਕਿ ਸੋਨਾ ਵੀ ਘਰ ਦੇ ਵਿੱਚ ਹੁੰਦਾ, ਗੁੜ ਵੀ ਹੁੰਦਾ। ਤੇ ਜਿਹੜਾ ਆਹ ਜਿਹੜਾ ਇੱਕ ਮੇਲ ਤੇ ਫੀਮੇਲ ਫੁੱਲ ਨੂੰ ਮਿਲਾਉਣ ਵਾਲਾ ਤਰੀਕਾ ਇਹ ਦੱਸਿਆ, ਇਹ ਤਾਂ ਬੱਲਾਂ ਦੇ ਉੱਪਰ ਹੁੰਦੇ ਹੀ ਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊ।